ਇਹ ਤਸਵੀਰਾਂ ਵੇਖ ਕੇ ਤੁਹਾਡੇ ਵੀ ਰੋਂਗ ਟੇ ਖੜੇ ਹੋ ਜਾਣਗੇ ਕਿ ਕਿਵੇਂ ਰਾ ਜਾਂਦਾ ਹੈ ਬਿਰਦ ਜੁਸਤੇ ਇਸ ਪਸ਼ੂ ਦੇ ਬੁੱਲੂ ਅਚਾਨਕ ਹਮਲਾ ਕਰ ਦਿੱਤਾ ਜਾਂਦਾ ਹੈ ਦਰਸਲ ਗਲੀ ਦੇ ਵਿੱਚੋਂ ਲੰਘ ਰਹੀ ਇਸ ਬਜ਼ੁਰਗ ਵਿਅਕਤੀ ਤੇ ਇਸ ਸਾਂਢ ਤੋਂ ਬੁੱਲੂ ਅਟੈਕ ਕੀਤਾ ਗਿਆ ਤੇ ਵੇਖੋ ਕਿਵੇਂ ਇਸ ਨੂੰ ਚੱਕ ਕੇ ਹਵਾ ਦੇ ਵਿੱਚ ਛਾਲ ਦਿੱਤਾ ਜਾਂਦਾ ਹੈ ਕਈ ਫੁੱਟ ਉੱਤੇ ਉਛਲਿਆ ਹੈ ਬੇਰਦ ਸ਼ਖਸ ਜਿਹੜਾ ਸੜਕ ਤੇ ਮੂਹਦੇ ਮੂੰਹ ਝੱਡ ਗਿਆ ਹਾਲਾਂਕਿ ਕੋਈ ਪਹਿਲਾ ਮਾਮਲਾ ਨਹੀਂ ਹੈ ਇਸ ਤੋਂ ਪਹਿਲਾਂ ਵੀ ਅਜੀਆਂ ਕਈ ਤਸਵੀਰਾਂ ਸਾਹਮਣੇ ਆ ਚੁੱਕੀਆਂ ਨੇ ਇਹ ਜਿਹੜੇ ਆਵਾਰਾ ਪਸ਼ੂ ਨੇ ਹੁਣ ਲੋਕਾਂ ਦੇ ਲਈ ਜਾਨ ਦਾ ਖਤਰਾ ਬਣਦੇ ਜਾ ਰਹੇ ਨੇ ਆਏ ਦਿਨ ਹਾਦਸੇ ਹੁੰਦੇ ਨੇ ਤੇ ਰੰਦਾ ਖੁੰਦਾ ਅਜਿਹੀ ਇਸ ਤਰੀਕੇ ਦੇ ਨਾਲ ਇਹ ਪਸ਼ੂ ਲੋਕਾਂ ਤੇ ਅਟੈਕ ਕਰ ਬੰਦੇ ਨੇ ਜਿਸ ਦੀਆਂ ਕਈ ਤਸਵੀਰਾਂ ਸਾਹਮਣੇ ਆਈਆਂ ਨੇ ਹਾਲਕਿ ਸੀਸੀਟੀਵੀ ਵੇਖ ਕੇ ਤੁਹਾਡੇ ਵੀ ਰੋਂਗ ਤੇ ਖੜੇ ਹੋ ਜਾਣਗੇ ਤੇ ਤੁਸੀਂ ਵੀ ਸੋਚੋਗੇ ਕਿ ਆਖਰ ਗਲੀਆਂ ਦੇ ਵਿੱਚੋਂ ਲੰਘਣਾ ਸੁਰੱਖਿਤ ਵੀ ਹੈ ਕੀ ਜਾਂ ਫਿਰ ਨਹੀਂ ਦੇ ਰਸਤੇ ਤਸਵੀਰਾਂ ਫਾਜ਼ਲ ਕਾ ਦਿਆਂ ਨੇ ਜਿੱਥੇ ਦੀ ਇਹ ਵੀਡੀਓ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ ਜਿਸ ਦੇ ਵਿੱਚ ਇੱਕ ਬਜ਼ੁਰਗ ਨੂੰ ਸਾਂਢ ਦੇ ਬਲੋ ਚੁੱਕ ਕੇ ਕਈ ਫੁੱਟ ਉੱਚੇ ਉਂਝਾਲ ਦਿੱਤਾ ਜਾਂਦਾ ਤੇ ਮੁੱਦੇ ਮੂਏ ਬੰਦਾ ਸੜਕ ਤੇ ਜਾ ਡਿੱਗੇ ਇਸ ਦਾ ਕੀ ਹਾਲ ਹੋਇਆ ਹੋਣਾ ਹੈ ਇਹ ਤਾਂ ਤੁਸੀਂ ਅੰਦਾਜ਼ਾ ਲਗਾ ਹੀ ਸਕਦੇ ਹੋ ਕਿੱਡ ਕੇ ਬਬਾੜ ਕੇ ਇਹ ਤਸਵੀਰਾਂ ਵੇਖ ਕੇ ਤੁਹਾਡੇ ਵੀ ਰੋਂਗ ਟੇ ਖੜੇ ਹੋ ਜਾਣਗੇ ਕਿ ਕਿਵੇਂ ਰਾ ਜਾਂਦਾ ਹੈ ਬਿਰਦ ਜੁਸਤੇ ਇਸ ਪਸ਼ੂ ਦੇ ਬੁੱਲੂ ਅਚਾਨਕ ਹਮਲਾ ਕਰ ਦਿੱਤਾ ਜਾਂਦਾ ਹੈ ਦਰਅਸਲ ਗਲੀ ਦੇ ਵਿੱਚੋਂ ਲੰਘ ਰਹੀ ਇਸ ਬਜ਼ੁਰਗ ਵਿਅਕਤੀ ਤੇ ਇਸ ਸਾਂਢ ਤੋਂ ਬੁੱਲੂ ਅਟੈਕ ਕੀਤਾ ਗਿਆ ਤੇ ਵੇਖੋ ਕਿਵੇਂ ਇਸ ਨੂੰ ਚੱਕ ਕੇ ਹਵਾ ਦੇ ਵਿੱਚ ਛਾਲ ਦਿੱਤਾ ਜਾਂਦਾ ਹੈ ਕਈ ਫੁੱਟ ਉੱਤੇ ਉਛਲਿਆ ਹੈ ਬੇਰਦ ਸ਼ਖਸ ਜਿਹੜਾ ਸੜਕ ਤੇ ਮੂਹਦੇ ਮੂੰਹ ਝੱਡ ਗਿਆ ਹਾਲਾਂਕਿ ਇਹ ਕੋਈ ਪਹਿਲਾ ਮਾਮਲਾ ਨਹੀਂ ਹੈ ਇਸ ਤੋਂ ਪਹਿਲਾਂ ਵੀ ਅਜੀਆਂ ਕਈ ਤਸਵੀਰਾਂ ਸਾਹਮਣੇ ਆ ਚੁੱਕੀਆਂ ਨੇ ਇਹ ਜਿਹੜੇ ਆਵਾਰਾ ਪਸ਼ੂ ਨੇ ਹੁਣ ਲੋਕਾਂ ਦੇ ਲਈ ਜਾਨ ਦਾ ਖਤਰਾ ਬਣਦੇ ਜਾ ਰਹੇ ਨੇ ਆਏ ਦਿਨ ਹਾਦਸੇ ਹੁੰਦੇ ਨੇ ਤੇ ਰੰਦਾ ਖੁੰਦਾ ਅਜਿਹੀ ਇਸ ਤਰੀਕੇ ਦੇ ਨਾਲ ਇਹ ਪਸ਼ੂ ਲੋਕਾਂ ਤੇ ਅਟੈਕ ਕਰ ਦਿੰਦੇ ਨੇ ਇਸ ਦੀਆਂ ਕਈ ਤਸਵੀਰਾਂ ਸਾਹਮਣੇ ਆਈਆਂ ਨੇ ਹਾਲਕਿ ਸੀਸੀਟੀਵੀ ਵੇਖ ਕੇ ਤੁਹਾਡੇ ਵੀ ਰੋਂਗ ਤੇ ਖੜੇ ਹੋ ਜਾਣਗੇ ਤੇ ਤੁਸੀਂ ਵੀ ਸੋਚੋਗੇ ਕਿ ਆਖਰ ਗਲੀਆਂ ਦੇ ਵਿੱਚੋਂ ਲੰਘਣਾ ਸੁਰੱਖਿਤ ਵੀ ਹੈ ਜਾਂ ਫਿਰ ਨਹੀਂ ਦੇਰਸੇਲੇ ਤਸਵੀਰਾਂ ਫਾਜ਼ਲ ਕਾ ਦਿਆਂ ਨੇ ਜਿੱਥੇ ਦੀ ਇਹ ਵੀਡੀਓ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ ਜਿਸ ਦੇ ਵਿੱਚ ਇੱਕ ਬਜ਼ੁਰਗ ਨੂੰ ਸਾਂਢ ਦੇ ਬਲੋ ਚੁੱਕ ਕੇ ਕਈ ਫੁੱਟ ਉੱਚੇ ਉਂਝਾਲ ਦਿੱਤਾ ਜਾਂਦਾ ਤੇ ਮੁੱਦੇ ਮੂਏ ਬੰਦਾ ਸੜਕ ਤੇ ਜਾ ਡਿੱਗੇ ਇਸ ਦਾ ਕੀ ਹਾਲ ਹੋਇਆ ਹੋਣਾ ਹੈ ਇਹ ਤਾਂ ਤੁਸੀਂ ਅੰਦਾਜ਼ਾ ਲਗਾ ਹੀ ਸਕਦੇ ਹੋ ਕਿੱਕੜ ਗਿਆ ਬੱਬੜ ਗਿਆ ਓਏ ਅੱਜ ਵੀ ਨਾ ਲੜ ਗਿਆ ਓਏ ਅੱਜ ਵੀ ਓਏ ਕੁਝ ਬਲਾ ਨਹੀਂ ਲੈ ਕੇ ਆਰ ਉਹਨਾਂ ਨੂੰ ਉਹ ਲਾਟ ਕੇ ਘਾਰੇਗਾ ਬਲਾਕ ਨਹੀਂ ਨਹੀਂ ਯਾਰ ਕੀ ਹੋ ਗਿਆ ਬੱਚਾ ਮਾਰ ਗਿਆ ਬੱਚੇ ਨੇ ਮਾਰਿਆ ਮਜ਼ਾਕ ਹੀ ਕੀ ਆ ਕਿ ਵਾਹ ਨਹੀਂ ਤਾਂ